ਲੈ ਵੀ ਦੋਸਤੋ, ਆਪਾਂ ਵੀ ਕਰਾ ਲਿਆ ਜੀ ਠੂ ਠੱਪ ਜਾ। ਬਾਹਲਾ ਚਿਰ ਹੋ ਗਿਆ ਸੀ, ਸੋਲਾਂ ਸਤਾਰਾਂ ਸਾਲ ਹੋ ਗਏ ਸੀ ਲਿਆਂਦੇ ਨੂੰ। ਹੁਣ ਆ ਫਾਰਮ ਟਰੈਕ ਦਾ ਲਾਇਆ ਇਹਦੇ ਮੂਹਰੇ ਆ ਖੁੱਲਾ ਆ ਬੰਪਰ, ਤੇ ਇੱਥੋਂ ਲੈ ਕੇ ਆ ਸਾਰੇ ਪੈਰ ਪੂਰਦਾਨ ਤੇ ਬ੍ਰੇਕ ਦੂਜੇ ਕਰਤੇ ਆ, ਥੱਲੇੋਂ ਸਾਰਾ ਬਦਲਤਾ ਗੇਅਰ ਤੋਂ ਪਿੱਛੇ ਪਿੱਛੇ। ਆ ਆ ਛਾਤਰੀ ਇਹਦੀ ਵਧੀਆ ਨਾਲ ਦੀ ਹੋਈ। ਆ ਮਗਰਿਆੜ ਦੇਖੋ ਕਿੰਨੇ ਮਜ਼ਬੂਤ ਨੇ ਇਹਦੇ, ਆਪਣੇ ਆਪ ਦੇ ਮਗਰਿਆੜ ਪਹਿਲਾਂ ਵਾਲੇ ਗਲ ਗਏ ਸੀ ਜਮਾਂ। ਆ ਹੁੱਕ ਹੱਕ ਬਹੁਤ ਵਧੀਆ, ਲਿੰਕਾਂ ਲੁੰਕਾਂ ਸਾਰੀਆਂ ਬਣਾਤੀਆਂ ਵਧੀਆ। ਬਾਕੀ ਆਪਾਂ ਦੇਖਦੇ ਆ ਦੂਜੀਆਂ ਟਿਊਬਾਂ ਲਾਤੀਆਂ ਇਹਦੇ ਡਿਸਕ ਬ੍ਰੇਕਾਂ ਵਾਲੀਆਂ। ਉਹ ਪਹਿਲਾਂ ਬ੍ਰੇਕ ਬਿਨਾਂ ਬਾਹਲੀ ਮਾਰ ਪੈਂਦੀ ਸੀ ਇਹਨਾਂ ਨੂੰ, ਇਹ ਫੋਰਡ ਨੂੰ। ਕੋਈ ਵੀ ਫੋਰਡ ਆ ਬ੍ਰੇਕ ਬਿਨਾਂ ਤਾਂ ਮਾਰ ਪੈਂਦੀ ਪੈਂਦੀ ਆ। ਦੇਖੀ ਬੱਬੂ ਲਾ ਕੇ ਮੋੜ ਕੇ ਦੇਖੀ ਬ੍ਰੇਕ ਲਾ ਕੇ। ਆਪਾਂ ਦੇਖਦੇ ਹਾਂ ਹੁਣ ਕਿਵੇਂ ਲੱਗਦਾ ਬ੍ਰੇਕ, ਚਲਾ ਕੇ ਦੇਖਦਾ ਬੱਬੂ। ਚਲੋ ਉੱਥੋਂ ਮੋੜ ਲਈ, ਚੱਲ ਦੇਖ, ਹਕਾਰਾ ਨਹੀਂ ਫੋਰਡ ਵਰਗਾ ਹੁੰਦਾ ਕਿਸੇ ਦਾ। ਦੇਖੋ ਇਹ ਕਰਾ ਕੇ ਲਿਆਂਦਾ ਅੱਜ, ਤੰ ਦੋ ਤਿੰਨ ਦਿਨ ਲੱਗ ਗਏ। ਆ ਇੱਥੇ ਮੋੜ ਲਈ ਬ੍ਰੇਕਾਂ ਤੋਂ, ਉਹ ਬ੍ਰੇਕ ਤੇ ਮੋੜ ਕੇ ਲਿਆ, ਬ੍ਰੇਕ ਤੇ ਮੋੜੀ, ਉਹ ਡੱਕਰ ਕੇ ਨਹੀਂ, ਹੌਲੀ ਮੋੜ, ਹੌਲੀ ਲਿਆ ਦੇ। ਐਂ ਘੁੱਕਦਾ ਹੁਣ ਤਾਂ ਕੱਲਾ ਕੱਲਾ ਟਾਇਰ। ਚੱਲ ਚੱਲ ਕਾਕਾ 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 ਦੇ, ਐਂ ਘੁੱਕਦਾ ਟਾਇਰ, ਅੱਗੇ ਬ੍ਰੇਕ ਲੱਗਦੀ ਨਹੀਂ ਸੀ। ਦੇ ਹੁਣ ਉਹਨੂੰ ਕਰਾਵਾਂਗੇ ਰੰਗ। ਚੱਲ ਲਿਆ ਘਰੇ ਲਿਆ। ਹੁਣ ਉਹਨੂੰ ਆਪਾਂ ਵਧੀਆ ਲਾ ਕੇ ਨਾ ਮੋਡੀਫਾਈ ਕਰਾ। ਕਾਹਨੂੰ ਘਸਾਈ ਜਾਂਦਾ ਟਾਇਰ? ਹੁਣ ਉਹਨੂੰ ਆਪਾਂ ਰੰਗ ਕਰਾ ਦਿਆਂਗੇ ਇਹਦੇ ਵਧੀਆ ਪੇਂਟਰ ਤੋਂ ਰੰਗ ਕਰਾ ਕੇ। ਉਹ ਕਾਹਨੂੰ ਘਸਾਈ ਜਾਂਦਾ ਯਾਰ ਟਾਇਰ? ਕਿਸੇ ਵਧੀਆ ਪੇਂਟਰ ਤੋਂ ਰੰਗ ਕਰਾ ਕੇ ਇਹਨੂੰ ਰੱਖਾਂਗੇ ਪੰਜ ਦਸ ਸਾਲ, ਫੇਰ ਨਹੀਂ ਗਲਦਾ ਇਹ। ਇੱਕ ਹੁਣ ਕੱਲਾ ਮੂਹਰਲਾ ਹਿੱਸਾ ਰਹਿ ਗਿਆ ਬਦਲਣ ਵਾਲਾ, ਇਹ ਵੀ ਆਪਾਂ ਪਾਵਰ ਕਰਾ ਦਿਆਂਗੇ ਇਹਨੂੰ। ਪਾਵਰ ਹਿੱਸਾ ਕਰਾ ਕੇ ਤੇ ਫੇਰ ਰੱਖਾਂਗੇ ਇਹਨੂੰ। ਵੇਚਣੇ ਤਾਂ ਚੀਜ਼ ਹੀ ਨਹੀਂ ਇਹ, ਇਹ ਤਾਂ ਬਾਹਲੀ ਕਰਮ ਵਾਲੀ ਚੀਜ਼ ਹੈ। ਤਰਾਨਵੇਂ ਮਾਡਲ ਹੈ ਇਹ। ਹੁਣ ਗੱਲ ਕਰ ਦੋ ਤਿੰਨ ਭੰਤਾ ਜਿਹਾ ਹੋਗਾ, ਇਹ ਰੰਗ ਵੱਜ ਕੇ ਇੱਕੋ ਜਿਹਾ ਹੋ ਜਾਊਗਾ। ਦੇਖੋ ਕਿੰਨਾ ਜੱਚਦਾ, ਛਤਰੀ ਛੁਤਰੀ ਨਾ ਪੂਰਾ ਨਵਾਂ ਬਣ ਜੂ ਜਮਾ। ਇਹਨੂੰ ਲਾ ਦਾਂਗੇ ਰੁਪਈਏ ਤੇ ਨਾ ਟਾਇਰ ਕਟਾ ਕੇ ਦੂਜੇ ਟਾਇਰ ਪਾਵਾਂਗੇ। ਆਹ ਫੜੀ ਦੇਖੀ ਬੱਬੂ, ਮੈਂ ਚਲਾ ਕੇ ਦੇਖਾਂ। ਕੋਲੇ ਰੱਖੀ ਜਗ੍ਹਾ, ਕੋਲੇ ਰੱਖੀ, ਦੇਖਦੇ ਆਪਾਂ ਵੀ ਚਲਾ ਕੇ। ਇਹਦੇ ਗੇਅਰ ਤੇ ਕਿਉਂ ਵੀ ਪਾਉਣਾ।
ਓਕੇ ਆ ਜਾਵਾ। ਰੇਸ ਉੱਪਰ ਹੈ, ਰੇਸ ਉੱਪਰ ਹੈ।
ਬਾਹਲੀ ਉੱਚੀ ਮਾਰ,
ਇਹਦੇ ਇੱਥੇ ਹੀ ਲੱਗਦੀ ਆ ਪਾਪਾ।
ਰੇਸ ਬਾਹਲੀ ਉੱਚੀ ਹੈ।
ਰੈਲੀ ਆ ਨਾ, ਤਾਂ ਉੱਪਰ ਕਰਕੇ ਲਵਾਈ ਆ।
ਤੇਰਾ ਤਾਂ ਬਣ ਗਈ ਗੱਲ ਵਧੀਆ, ਬਾਕੀ ਹੁਣ ਰੰਗ ਕਰਾ ਕੇ ਜੱਚੂ। ਇਹਦੇ ਇੱਕੇ ਦਮ ਬ੍ਰੇਕ ਨਾ ਮਾਰਿਆ ਕਰੋ, ਟਾਇਰ ਵਾਲੇ ਕਿਥੋਂ ਹੁੰਦਾ, ਸੁੱਕੇ ਪਏ ਟਾਇਰ। ਟਾਇਰ ਆਪਾਂ ਨੂੰ ਬਦਲਣੇ ਪੈਣਗੇ ਇਹਦੇ।
ਬਾਕੀ ਫਰਸ਼ ਤੇ ਫਰਸ਼ ਤੇ ਚੱਕਦਾ ਵਾਲਾ ਟਾਇਰ।
ਹੋਰ ਤੂੰ ਉਹ ਦੇ ਕੇ ਮਾਰਿਆ ਲਖੀਰ ਉੱਤੇ ਐਂ ਨੀ ਚਾਹੀਦਾ, ਚਾਬੀ ਕੱਟ ਦੇ।
ਆ ਜਾ।
ਚਲੋ ਉਹਨੇ ਟਾਇਰ ਤਾਂ ਇਹ ਊਂ ਨੀ ਘਸਾਉਂਦਾ ਜਿੰਨੇ ਆਪਾਂ ਬ੍ਰੇਕਾਂ ਮਾਰ ਕੇ ਘਸਾ ਦਿੰਦੇ। ਦੇਖ ਆਹ ਡੈਕ ਡੁੱਕ ਸਾਰਾ ਨਾਲ ਹੀ ਆ, ਆਹ ਤੇ ਲਾਈਟਾਂ ਲੂਟਾਂ ਪੂਰੀਆਂ ਟੌਪ ਦੀਆਂ ਲਵਾਈਆਂ ਨੇ।
ਬਾਕੀ ਇੱਥੋਂ ਆ ਲਾਈਟਾਂ ਦੋ ਹਜ਼ਾਰ ਦੀ, ਦੋ ਹਜ਼ਾਰ ਦੀ ਜੋੜੀ ਆਹ ਗਈ, ਦੋ ਹਜ਼ਾਰ ਬਾਈ ਸੌ ਦੇ ਆਹ ਦੇ ਕੱਲੇ ਆਹਾ ਉੱਚੇ ਮਾਡਲ ਦੇ ਸੱਤਰ ਕਿਲੋ ਦੀ ਹੁੱਕ ਆ।
ਕੀ ਇਹ ਵੀ ਨਵੇਂ ਮਾਡਲ ਵਾਲੇ ਨੇ ਨਾ, ਇਹ ਵੀ ਨਵੇਂ ਮਾਡਲ ਵਾਲੇ ਪਾਸੇ ਦੇ ਸਾਈਡ ਤੇ ਹੁੱਕੀ ਵਾਲੀ ਨਿੱਗਰ ਹੈ।
ਉਹ ਦੇਖ ਥੱਲੇ ਤੱਕ ਦੇਖੀ
ਹੂੰ ਮੈਨੂੰ ਪਤਾ ਥੱਲੇ ਤੱਕ ਜੜੀ ਹੋਈ ਹੈ।
ਹੋ ਜਾਂਦੀ ਆ।
ਇਹ ਤਾਂ ਐਂ ਲੱਗਦਾ ਜਿਵੇਂ ਤੂੜੀ ਵਾਲੇ ਟਰਾਲੇ ਚੱਲ ਚੱਲੀ ਹੁੰਦੀ ਹੈ ਨਾ। ਚਲੋ ਹੁਣ ਰੰਗ ਦਾ ਰਹਿ ਗਿਆ ਇਕੱਲਾ, ਰੰਗ ਕਰਾ ਕੇ ਟਾਇਰ ਪਾ ਕੇ ਇਹਨੂੰ ਕਰਾ ਕੇ ਮੋਡੀਫਾਈ, ਦਸ ਵੀਹ ਸਾਲ ਫੇਰ ਨਿਕਲਦਾ ਇਹ ਇੰਜਨ ਉਂਜਨ ਇਹਦਾ ਓਕੇ ਆ ਜਮਾਂ। ਹੁਣ ਧੋ ਦੀਏ ਇਹਨੂੰ, ਕੰਮ ਲੈ ਕੇ ਹਟੇ ਆ, ਕਣਕਾਂ ਕੁਣਕਾਂ ਵੱਢ ਕੇ ਤੂੜੀ ਤਾੜੀ ਬਣਾ ਕੇ ਨਿਮੇੜਤਾ ਕੰਮ ਸਾਰਾ। ਹੁਣ ਇਹਦਾ ਕੰਮ ਵੀ ਜਿੰਨਾ ਕੁ ਹੋਣਾ ਸੀ ਹੋ ਗਿਆ, ਉਹ ਤੋਂ ਬਾਅਦ ਧੋ ਕੇ ਇਹਨੂੰ ਆਪਾਂ ਖੜਾ ਦਾਂਗੇ। ਚਲੋ ਠੀਕ ਹੈ ਬਾਈ, ਦੱਸੋ ਕਿਵੇਂ ਲੱਗਿਆ, ਕਿਤੋਂ ਰੰਗ ਕਰਾਈਏ ਅਸੀਂ, ਜੋ ਕੋਈ ਹੈਗਾ ਪੇਂਟਰ ਵਧੀਆ ਤਾਂ ਉਹ ਵੀ ਦੱਸੋ ਸਾਨੂੰ ਜ਼ਰੂਰ। ਓਕੇ।